ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੌ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਇਹ ਪਿੰਡ ਜਦੋਂ ਕੋਟਕਪੂਰੇ ਤੋਂ ਆਪਾਂ ਰਾਮਿਆਣਾ ਅਬਲੂ ਕੋਟਲੀ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਆਉਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ, ਇਹਨਾਂ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਤੋਕੜ ਗੱਭਣ ਜੇ ਕਿਸੇ ਵੀਰ ਨੇ ਅੱਜ ਕੋਈ ਗਾਂ ਖਰੀਦਣੀ ਹੈ ਤਾਂ ਦੋ ਗਾਵਾਂ ਤੋਕੜ ਗੱਭਣ ਦੁੱਧ ਦਿੰਦੀਆਂ। ਇਹ ਤੋਂ ਇਲਾਵਾ ਇੱਕ ਬੜੀ ਸੋਹਣੀ ਵੱਛੀ ਛੋਟੀ ਉਮਰ ਦੀ ਹੈ, ਕਨਫਰਮ ਆ ਵੀ ਦੰਦੋਂ ਖੀਰੀ ਹੈ। ਸੋ ਨਗ ਤਿੰਨ ਵੀਡੀਓ 'ਚ ਦਿਖਾਊਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਪਸੰਦ ਆ ਜੇ ਉਹਦੀ ਤਸੱਲੀ ਤੁਸੀਂ ਕਰਨੀ ਹੈ ਤੇ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੂਗਾ। ਆਓ ਜਾਣਕਾਰੀ ਲਈਏ ਆਪਾਂ, ਫਿਰ ਇਹ ਤੁਹਾਨੂੰ ਨਗ ਨਾਲ ਤੋਰ ਕੇ ਦਿਖਾਉਂਦਾ ਜਾਊਂਗਾ। ਤੋਕੜ ਗੱਭਣ ਦੁੱਧ ਵੀ ਚੋ ਸਕਦੇ ਹੋ ਤੇ ਚੈੱਕ ਪਾਸ ਇੱਥੋਂ ਹੀ ਕਰਾ ਕੇ ਲੈ ਜਾਓ, ਬਾਅਦ ਚ ਲਾਂਭਾ ਕਿਸੇ ਗੱਲ ਦਾ ਜਿਹੜਾ ਉਹ ਨਹੀਂ ਮੰਨਿਆ ਜਾਣਾ। ਸ਼ੁਰੂਆਤ ਪਹਿਲੇ ਨੰਬਰ ਤੇ ਇੱਕ ਵੱਡੀ ਐਚਐਫ ਤੋਂ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ।
ਰਾਜਪਾਲ ਸ਼ਰਮਾ।
ਰਾਜਪਾਲ ਬਾਈ, ਗਾਂ ਜਿਹੜੀ ਆਪਾਂ ਵਿਖਾਉਣੀ ਹੈ ਪਹਿਲਾਂ, ਕਿੰਨਵਾਂ ਸੂਆ ਇਹਨੇ ਅੱਗੇ ਸੂਣਾ?
ਹਾਂਜੀ। ਇਹ ਪਹਿਲਾ ਸੂਈ ਸੀ ਜੀ ਤੇ ਦੂਜਾ ਸੂਣਾ ਹੁਣ।
ਦੰਦੋਂ ਕਿਵੇਂ ਇਹ?
ਇਹ ਦੰਦੋਂ ਹੀ ਬਰਾਬਰ ਦੇ ਖੜੇ ਆ ਦੰਦ।
ਠੀਕ ਹੈ, ਮੇਰੇ ਖਿਆਲ ਚ ਛਿੱਗ ਵਾਲੇ ਚੱਕ ਰਹੀ ਹੈ ਸ਼ਾਇਦ।
ਹਾਂਜੀ। ਹਾਂ, ਚੱਕਦੀ ਹੈ ਛਿੱਗ ਵਾਲੇ।
ਠੀਕ ਹੈ, ਗੱਭਣ ਕਿੰਨੇ ਚਿਰ ਦੀ ਹੈ ਬਾਈ?
ਹਾਂ, ਇਹ 3 ਮਹੀਨੇ ਦੀ ਚੈੱਕ ਕਰਾ ਕੇ ਲਈ ਆਪਾਂ।
ਠੀਕ ਹੈ, ਦੁੱਧ ਹੁਣ ਕਿੰਨਾ ਹੋਊਗਾ?
ਦੁੱਧ ਜੀ ਹੈ ਤਾਂ 12 ਕਿਲੋ ਹੀ, ਆਪਾਂ ਤਾਂ ਚੋ ਕੇ ਲਈ ਹੈ ਹੁਣ ਅੱਗੇ।
ਠੀਕ ਹੈ, ਯਾਨੀ 12 ਲੀਟਰ ਦੁੱਧ ਇਸ ਟਾਈਮ ਹੈਗਾ।
ਹਾਂ ਜੀ, ਇਸ ਟਾਈਮ।
ਕੀ ਰੇਟ ਰੱਖਦੇ ਹੋ ਇਹਦਾ?
ਇਹਦਾ 62,000 ਰੁਪਏ ਜੀ।
ਤੋਰ ਕੇ ਬਾਈ ਇਹਨੂੰ। ਦੋਸਤੋ ਦੰਦੋਂ ਤੁਸੀਂ ਦੰਦ ਆ ਕੇ ਦੇਖ ਲੈਣੇ ਆ ਤੇ ਬਾਈ ਹੋਰਾਂ ਨੇ ਮੈਨੂੰ ਜੋ ਦੱਸਿਆ ਸੀ ਵੀ ਇਹ ਛਿੱਗ ਵਾਲੇ ਦੰਦ ਹਜੇ ਇਹਨੇ ਰਲਾਏ ਨਹੀਂਗੇ, ਮਤਲਬ ਕੰਨੀਆਂ ਤਾਂ ਖੜੀਆਂ ਹੀ ਐ। ਖੈਰ ਉਹ ਤੁਸੀਂ ਕਨਫਰਮ ਕਰ ਲਓਗੇ। ਜਿੰਨਾ ਕੱਦ ਵੱਡਾ ਕਹਿ ਸਕਦੇ ਆ ਉਸੇ ਤਰ੍ਹਾਂ ਦਾ ਕੱਦ ਹੈ ਤੇ ਉੱਤੋਂ ਕੰਗਰੋੜ ਤੁਹਾਨੂੰ ਸਿੱਧੀ ਨਜ਼ਰ ਆਊਗੀ। ਸੰਭਾਲਣ ਦੀ ਲੋੜ ਹੈ ਤੇ ਮੇਰਾ ਦਿਲ ਮੰਨਦਾ ਵੀ ਜਿਹੜੇ ਹਿਸਾਬ ਤੇ 3 ਮਹੀਨਿਆਂ ਦੀ ਗੱਭਣ, 6 ਮਹੀਨੇ ਰਹਿੰਦੇ ਆ ਸੂਣ ਚ, ਕਰਮ ਵਾਲੀ ਚੰਗੀ ਰਕਮ ਵਟਾਊਗੀ ਗਾਂ ਤਿਆਰ ਹੋ ਕੇ। ਖੈਰ ਉਹ ਤੁਹਾਡੀ ਸਾਂਭ ਸੰਭਾਲ ਤੇ ਹੈ ਵੀ ਤੁਸੀਂ ਕਿੰਨੀ ਕੁ ਸਾਂਭ ਲੈਂਦੇ ਹੋ। ਪੁੜਿਆਂ ਦੀ ਚੌੜਾਈ ਚੰਗੀ ਹੈ, ਹਵਾਨਾ ਫਿਟਿੰਗ ਵਾਲਾ ਹੈ, ਕੱਦ ਕਾਠ ਪੂਰਾ, ਲੰਬਾਈ ਫੁੱਲ ਹੈ ਤੇ 62,000 ਰੇਟ ਹੈ। ਵਹਿੜਾਂ ਵਾਲਾ ਮੁੱਲ ਆ ਦੋਸਤੋ, ਦੁੱਧ ਦਿੰਦੀ ਗਾਂ ਮਿਲ ਜਾਣੀ ਹੈ ਤੇ ਵਹਿੜ ਹੀ ਹੈ ਵੀ। ਬਈ ਲਿਆਓ ਵਾਪਸ। ਸੋ ਮੈਨੂੰ ਆਸ ਆ ਵੀ ਤੁਹਾਨੂੰ ਇਹ ਪਸੰਦ ਆ ਜਾਣੀ ਹੈ, ਬਾਕੀ ਤਸੱਲੀ ਤੁਸੀਂ ਕਰਨੀ ਹੈ। ਚੈੱਕ ਪਾਸ ਜਿਹੜਾ ਵੀਰ ਲਿਜਾਣਾ ਚਾਹੁੰਦਾ ਇੱਥੋਂ ਕਰਾ ਕੇ ਲਿਜਾਵੇ, ਕਿਉਂਕਿ ਬਾਅਦ ਚ ਕਿਸੇ ਗੱਲੋਂ ਲਾਂਭਾ ਨਾ ਬਣੇ। ਉੱਤੋਂ ਢਾਂਚਾ ਦੇਖੋ, ਕੰਗਰੋੜ ਬਿਲਕੁਲ ਸਿੱਧੀ ਹੈ ਦੋਸਤੋ, ਹਾਲਾਂਕਿ ਵੱਡੇ ਕੱਦ ਕਾਠ ਦੀ ਇਹ ਗਾਂ, ਇਹ ਵਹਿੜ ਚੰਗੀ ਸਾਂਭ ਲਓਗੇ ਤਾਂ ਜਿੰਨੇ ਰਕਮ ਸੋਚੋਗੇ ਉਸੇ ਹਿਸਾਬ ਤੇ ਵਟਾ ਜਾਣੀ ਹੈ ਕਰਮ ਵਾਲੀ ਨੇ, ਤਿਆਰ ਹੋਈ ਨੇ। 6 ਮਹੀਨੇ ਆ, 3-4 ਮਹੀਨੇ ਦਾ ਦੁੱਧ ਪੀਓ ਤੇ ਮੁੜ ਕੇ ਨੂੰ 2-3 ਮਹੀਨੇ ਡਰਾਈ ਟਾਈਮ ਦੇ ਦੇ ਦਿਓ ਜੇ, ਤੇ ਜਦੋਂ ਮਰਜ਼ੀ ਵੇਚ ਲਿਓ। ਜਿਹੜੀ ਰਕਮ ਅੱਜ ਇਨਵੈਸਟ ਕਰਦੇ ਹੋ ਉਦੋਂ ਵੱਧ ਜੂਗੀ। ਸੋ ਦੇਖੋ ਇਹਦੇ ਥਣ, ਹੱਥੀਂ ਚੁਆਈ ਵਾਲੇ ਆ। ਵੀਡੀਓ 12 ਕੁ ਵਜੇ ਬਣਾ ਰਿਹਾ ਦੋਸਤੋ, ਹਵਾਨਾ ਉਸ ਹਿਸਾਬ ਤੇ ਜੱਜਮੈਂਟ ਕਰ ਲਿਓ। ਇੱਕ ਖੀਰੀ ਵੱਛੀ, ਜਿਹੜੀ ਇਹ ਵੱਛੀ ਹੈ ਬਾਈ, ਇਹ ਹਜੇ ਗੱਭਣ ਤਾਂ ਨਹੀਂ ਹੋਈ?
ਨਹੀਂ ਜੀ।
ਅੱਛਾ, ਇਹਦਾ ਰੇਟ ਕੀ ਕਰਦੇ ਹੋ?
ਇਹਦਾ 35,000 ਰੁਪਏ ਜੀ।
ਠੀਕ ਹੈ, ਤੋਰ ਦਿਓ। ਇਹਦੇ ਦੰਦ ਦੋਸਤੋ ਮੈਂ ਦੇਖੇ ਹੋਏ ਆ। ਤੋਰ ਦਿਓ ਬਾਈ, ਤੋਰ ਦਿਓ ਬਾਈ।
ਹਾਂ, ਇਹ ਖੀਰੀ ਹੈ ਜੀ।
ਇਹ ਦੰਦੋਂ ਖੀਰੀ ਹੈ, ਇਹਦੇ ਦੰਦ ਦੇਖੇ ਹੋਏ ਆ। ਸੋ 35,000 ਇਹਦਾ ਰੇਟ ਹੈ ਤੇ ਪੂਰੀ ਸੰਭੀ ਵੀ ਵੱਛੀ AI ਦੇ ਯੋਗ ਹੈ। ਇਹ ਵੀ 1 ਸਾਲ ਲਊਗੀ ਤੁਹਾਡਾ ਤੇ ਰਕਮ ਇਹਨੇ ਵੀ ਕਰਮ ਵਾਲੀ ਨੇ ਵਧਾ ਦੇਣੀ ਹੈ। ਇਨਵੈਸਟਮੈਂਟ ਹੀ ਹੈ ਜਿਹਨੇ ਸਾਈਲੇਜ ਪਾਇਆ ਉਹਦੇ ਵਾਸਤੇ।
ਥਣ ਥੁਣ ਝੋਲੀ ਝੋਲੀ ਬਹੁਤ ਚੰਗੀ ਹੋਊਗੀ।
ਥਣ ਸੋਹਣੇ ਆ, ਚੰਗਾ ਢਾਂਚਾ ਹੈ, ਵੈੜ ਚੰਗੀ ਹੈ ਦੱਸੋ ਇਹ ਵੀ। ਘੁਮਾ ਲਓ ਬਾਈ। ਸੋ ਸੋਹਣੀਆਂ ਦੋ ਗਾਵਾਂ ਦੋਸਤੋ, ਦੋ ਵੈੜ, ਇੱਕ ਵੈੜ ਤੇ ਦੂਜੀ ਗਾਂ, ਇੱਕ ਦਾ ਦੁੱਧ ਚੋਈ ਚੱਲੋ, ਇਹਨੂੰ ਗੱਭਣ ਕਰਾ ਲਿਓ, ਰਕਮ ਜਿਹੜੀ ਉਹ ਵਧਾ ਦੇਣਗੀਆਂ ਕਰਮ ਵਾਲੀਆਂ, ਤੁਹਾਡੀ ਮਿਹਨਤ ਦਾ ਮੁੱਲ ਮੁੜੂਗਾ। ਥਣ ਇਹਦੇ ਵੀ ਚਾਰੇ ਸੋਹਣੇ ਦਿਸਦੇ ਆ। ਬੱਚਾ ਹਜੇ ਛੋਟੀ ਉਮਰ ਦਾ ਤੇ ਵੈੜ ਦਾ ਕੱਦ ਕਾਠ ਤੁਸੀਂ ਦੁਬਾਰਾ ਫੇਰ ਵੀਡੀਓ 'ਚ ਵਾਰ-ਵਾਰ ਦੇਖੋਗੇ। 62,000 ਉਹਦੀ ਡਿਮਾਂਡ ਤੇ 35,000 ਇਹ ਵੱਛੀ ਦੀ ਡਿਮਾਂਡ ਹੈ। ਆਜੋ ਇੱਕ ਹੋਰ ਤੋਕੜ ਗੱਭਣ ਤੁਹਾਨੂੰ ਦਿਖਾ ਦਿੰਦੇ ਆ। ਬਈ ਇਹ ਕਿੰਨੇ ਚਿਰ ਦੀ ਗੱਭਣ ਹੈ, ਕਿੰਨਾ ਦੁੱਧ ਹੈ?
ਇਹ ਬਾਈ ਛੀਆਂ ਤੋਂ ਬਾਹਰ ਹੋਊਗੀ। ਹਾਂਜੀ।
ਦੁੱਧ ਕਿੰਨਾ?
ਤੇ ਦੁੱਧ ਬਾਈ ਹੋਊਗਾ 5 ਕਿਲੋ ਹੀ, ਐਵੇਂ ਕਹਿ ਦਈਏ ਵੀ 7-8 ਹੈ।
ਠੀਕ ਹੈ। ਰੇਟ ਇਹਦਾ
ਤੇ 5 6 ਦੇ ਕਰੀਬ। ਇਹਦਾ 37,000 ਰੁਪਏ ਜੀ।
ਤੋਰਿਓ ਬਾਈ, ਉਹ ਦਿਖਾ ਦਿਆਂਗੇ ਆਪਾਂ।
ਇਹਦੇ ਮਗਰ ਵੱਛੀ ਹੈ ਜੀ।
ਦੋਸਤੋ 37,000 ਰੇਟ ਹੈ, ਦੁੱਧ 5 ਕਿਲੋ ਮੰਨ ਲਓ, 6 ਮਹੀਨਿਆਂ ਤੋਂ ਬਾਹਰ ਗੱਭਣ ਹੈ। ਖੈਰ ਇਹ ਹੁਣ ਮਹੀਨਾ ਡੇਢ ਮਹੀਨਾ ਚੋਈ ਜਾਣੀ ਹੈ, ਉਸ ਤੋਂ ਬਾਅਦ ਚ ਇਹਨੂੰ ਡਰਾਈ ਕਰਨਾ ਪੈਣਾ। 37,000 ਇਹਦਾ ਰੇਟ ਹੈ। ਹਵਾਨਾ ਸਾਫ ਸੁਥਰਾ ਹੈ, ਇਹ ਨਹੀਂ ਵੀ ਤੋਕੜ ਗੱਭਣ ਹੈ ਤੇ ਹਵਾਨਾ ਕੋਈ ਵਿੰਗਾ ਟੇਢਾ ਹੋਊਗਾ। ਤਿੰਨੇ ਹੀ ਨਗ ਅੱਜ ਪੜਤੇ ਵਾਲੇ ਆ, ਜੇ ਕੋਈ ਵੀਰ ਖਰੀਦਣਾ ਚਾਹੁੰਦਾ ਬਾਈ ਹੋਰਾਂ ਨੂੰ ਭਾਅ ਚ ਆਏ ਆ ਤੇ ਉਸੇ ਹਿਸਾਬ ਤੇ ਰੇਟ ਇਹਨਾਂ ਦੇ ਰੱਖਤੇ ਆ। ਤੋਰ ਦਿਓ, ਤੋਰ ਦਿਓ ਬਾਈ ਉਧਰ ਨੂੰ। ਸੋ ਜਿਹਨੂੰ ਚੰਗੀ ਲੱਗੇ ਦੋਸਤੋ ਇਹ ਵੀ ਤੁਸੀਂ ਵੈੜ ਖਰੀਦ ਸਕਦੇ ਹੋ। ਇਹਦੇ ਨਾਲ ਬੱਚਾ ਵੱਛੀ ਹੈ, ਵੱਛੀ ਤੁਹਾਨੂੰ ਦਿਖਾ ਦੂੰਗਾ ਨਾਲ ਮੈਂ। ਮੋੜ ਲਓ ਬਾਈ। ਸਾਫ ਸੁਥਰਾ ਹਵਾਨਾ ਦੋਸਤੋ ਇਹਦਾ ਵੀ, ਇੱਕੋ ਜਿਹੇ ਥਣ ਚਾਰੇ, ਚੰਗਾ ਢਾਂਚਾ ਹੈ। ਇਹਦੇ ਨਾਲ ਜਿਹੜੀ ਵੱਛੀ ਉਹ ਵੀ ਤੁਸੀਂ ਇੱਕ ਵਾਰ ਦੇਖ ਲਓ, ਇਹ ਵੱਛੀ ਇਸ ਗਾਂ ਦੇ ਨਾਲ ਹੈ। ਸੋ ਇਹ ਤਿੰਨ ਨਗ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀ ਤੇ ਤਿੰਨੇ ਤੁਹਾਨੂੰ ਦਿਖਾਤੇ ਹੈ। ਮੈਂ ਕੋਲੋਂ ਦੇਖ ਰਿਹਾ ਤਾਂ ਮੈਨੂੰ ਇਹ ਲੱਗਦਾ ਵੀ ਪੜਤੇ ਵਾਲੇ ਸੌਦੇ ਆ, ਜ਼ਰੂਰ ਕਰ ਲੈਣੇ ਚਾਹੀਦੇ ਆ ਜੇ ਕੋਈ ਵੀਰ ਖਰੀਦਣਾ ਚਾਹੁੰਦਾ। ਫਿਰ ਵੀ ਬੇਨਤੀ ਹੈ, ਤਸੱਲੀ ਤੁਸੀਂ ਕਰਨੀ ਆ ਕੇ ਤੇ ਸਮਝ ਆਪਦੀ ਵਰਤਿਓ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ।